ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸਰਹਾਲੀ। ਸਰਹਾਲੀ ਬਿਲਕੁਲ ਨਜ਼ਦੀਕ ਨੌਸ਼ਹਿਰੇ ਪੰਨੂਆਂ ਦੇ, ਹਰੀਕੇ ਪੱਤਨ ਤੋਂ ਕੋਈ ਬਾਰਾਂ ਪੰਦਰਾਂ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਸਰਹਾਲੀ, ਮੇਨ ਰੋਡ ਦੇ ਉੱਪਰ। ਵੀਰ ਹਨੀ ਪੰਡਤ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਅੱਜ ਤੁਹਾਨੂੰ ਦੋ ਹੀ ਦਿਖਾਉਣੇ ਆ ਆਪਾਂ ਇਸ ਵੀਡੀਓ ਦੇ ਵਿੱਚ, ਤੇ ਇੱਕ ਛੋਟੀ ਵੱਛੀ ਦਿਖਾ ਦਿਆਂਗੇ। ਹੀਫਰਾਂ ਦੇ ਵਿੱਚ ਹੀ ਆ, ਕਿਸੇ ਭਰਾ ਨੇ ਵੱਛੀ ਕੱਲੀ ਜਿਹੜੀ ਤੁਸੀਂ ਖਰੀਦਣੀ ਹੈ ਤੇ ਵੱਛੀ ਤੁਸੀਂ ਖਰੀਦਦਾਰੀ ਕਰ ਲਿਓ, ਠੀਕ ਹੈ ਜੀ। ਇੱਕ ਛੋਟੀ ਵੱਛੀ ਆ, ਦੋ ਵਹਿੜਾਂ ਨੇ, ਦੋਵੇਂ ਵਹਿੜਾਂ ਸੂਈਆਂ ਸਵਾਈਆਂ ਨੇ, ਠੀਕ ਹੈ ਜੀ। ਸੋ ਸਮੇਂ ਕਿੰਨੇ ਕੁ ਦੀਆਂ ਸੂਈਆਂ ਨੇ, ਕੀ ਕੀ ਮੁੱਲ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤਰੀਕ ਅੱਜ ਵੀਹ ਫਰਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ ਦੋ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਪਸ਼ੂ ਇਸ ਕਿੱਲੇ ਤੇ ਦੋਸਤੋ ਕੋਈ ਦੋ ਚਾਰ ਪੰਜ ਨਗ ਜਿਹੜੇ ਆ ਆਏ ਗਏ ਰਹਿੰਦੇ ਆ, ਬਾਕੀ ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਲਿਆ ਕਰੋ। ਹਾਂਜੀ, ਸਭ ਤੋਂ ਪਹਿਲਾਂ ਵੀਰੇ ਹਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਵਧੀਆ ਵਧੀਆ ਹਨੀ, ਠੀਕ ਠਾਕ ਵੀਰੇ?
ਵਧੀਆ, ਕਿਰਪਾ ਮਹਾਰਾਜ, ਤੁਸੀਂ ਸੁਣਾਓ ਸੰਧੂ ਸਾਹਿਬ।
ਬਹੁਤ ਵਧੀਆ ਹਨੀ। ਅੱਜ ਮਾਲ ਤਕਰੀਬਨ ਦੋ ਪਸ਼ੂ ਵੀ ਵਿਕਾਊ ਆ।
ਸੰਧੂ ਸਾਹਿਬ ਤੁਹਾਨੂੰ ਪਰਸੋਂ ਲਾਇਆ ਤੇ ਤੁਸੀਂ ਕਿਹਾ ਵੀ ਮੈਂ ਤੁਹਾਨੂੰ ਦੱਸਦਾ, ਤੇ ਫਿਰ ਵਹਿੜਾ ਚਾਰ ਸੀ ਤੇ ਹੁਣ ਇਸ ਟਾਈਮ ਦੋ ਆ, ਉਹ ਵੀ ਮਤਲਬ ਅੱਜ ਹੀ ਆਈ ਇੱਕ ਹਿਸਾਬ ਨਾਲ।
ਅੱਛਾ ਜੀ, ਠੀਕ ਆ ਠੀਕ ਆ।
ਇੱਕ ਆਪਣੇ ਉਹਦੇ ਨਾਲ ਵਹਿੜਾਂ ਤੁਹਾਨੂੰ ਕਿਹਾ ਦੋ ਪਾਉਣੀਆਂ ਆਪਾਂ, ਤੇ ਉਹ ਦੂਜੀ ਵੇਚ ਗਈ ਆ।
ਤੇ ਦੋ ਚਾਰ ਚਾਰ ਕਨਾਕ ਹੈਗੇ ਸੀਗੇ।
ਹੁੰਦੇ ਆ ਇੰਨੇ ਪੱਕੇ ਹੁੰਦੇ, ਦੋ ਤੋਂ ਚਾਰ ਹੁੰਦੇ ਹੁੰਦੇ।
ਠੀਕ ਆ।
ਹਾਂਜੀ,
ਅੱਛਾ ਹਨੀ, ਅੱਜ ਇੱਕ ਆਪਣੇ ਕੋਲ ਆ ਜਿਹੜੀ ਯਾਰ ਪਹਿਲਾ ਸੂਆ ਪਲੂਣੀ ਵੱਛੀ ਆ।
ਇਹ ਪਲੂਣ ਵੱਛੀ ਸੰਧੂ ਸਾਹਿਬ, ਛਿੱਗ ਦੇ ਦੰਦ ਤਾਂ ਕਰਨ ਦੇ ਵੱਛੀ, ਜਵਾਨ ਹੀ ਲਾ ਲੋਗੇ ਹੈ।
ਠੀਕ ਆ। ਤੇ ਜਿਹੜੀ ਪਰਲੀ ਦੂਜੇ ਨੰਬਰ ਤੇ ਉਹ ਵੀ ਸੂਈ ਦੂਜਾ ਸੂਆ,
ਉਹ ਸੂਈ ਆ, ਦੂਜਾ ਤੇ ਤੀਜਾ ਸਕਦਾ ਸੰਧੂ ਸਾਹਿਬ, ਬਾਕੀ ਸਮਝ ਆ, ਤੀਜਾ ਮੰਨ ਕੇ ਲੈ ਲੈ ਕੋਈ, ਬਾਕੀ ਥਣ ਲੈ ਦੀ ਸਾਫ ਆ।
ਤੀਜਾ ਸੂਆ ਮੰਨ ਕੇ ਲੈ ਲੈ ਚਲੋ। ਠੀਕ ਆ ਵੀਰੇ, ਠੀਕ ਆ। ਇੱਕ ਇਧਰ ਆ ਛੋਟੀ ਵੱਛੀ ਸੇਲ ਕਰਦੇ ਪਏ ਜੀ।
ਇਹ ਵੀ ਸੰਧੂ ਸਾਹਿਬ ਆਪਣੇ ਘਰ ਦੀ ਵੱਛੀ, ਬਹੁਤ ਚੰਗੀ ਗਾਂ ਦੀ ਵੱਛੀ ਆ।
ਠੀਕ ਆ
ਬਾਕੀ ਜਿਹਨੂੰ ਪਰਖੋ ਉਹਨੂੰ ਪਤਾ ਵੈੜ ਦਾ ਕੀ ਚੀਜ਼ ਹੈ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਇੱਕ ਆ ਛੋਟੀ ਵੱਛੀ ਹੈ ਤੇ ਦੋ ਵੈੜਾਂ ਨੇ, ਤੇ ਆਣੀ ਸ਼ੁਰੂਆਤ ਇੱਥੋਂ ਕਰ ਲੈਂਦੇ ਆ ਵੱਡੀ ਵੱਛੀ ਤੋਂ।
ਹਾਂਜੀ ਹਾਂਜੀ ਹਾਂਜੀ, ਪਹਿਲਾ ਸੂਆ ਸੂਈ ਆ।
ਪਹਿਲਾ ਸੂਆ ਤੁਸੀਂ ਦੱਸਿਆ ਵੀ ਇਹ ਪਹਿਲਾਂ ਪਲੂਣੀ ਵੱਛੀ ਸੂਈ ਆ,
ਇਹਨੂੰ ਸੂਈ ਨੂੰ ਸੰਧੂ ਸਾਹਿਬ ਕੋਈ ਦਸ ਬਾਰਾਂ ਦਿਨ ਲਾ ਲਓ, ਤੇਰਾਂ ਲਾ ਲਓ, ਇੰਨੇ ਕੋਈ। ਆਹ ਬੱਚਾ ਦਾ ਪਰਲੇ ਬੰਨੇ ਬੱਚਾ ਇਹਦੇ ਮਗਰ ਆੜ ਆਹ ਸ਼ਾਇਦ ਆਈ।
ਮਗਰ ਬੱਚਾ ਆ ਗਿਆ ਇਹਦੇ। ਲਓ ਜੀ, ਆਹ ਡੱਬਾ ਬੱਚਾ ਇਸੇ ਦਾ ਹੀ ਆ। ਕਿੰਨੇ ਦਿਨ ਦੱਸਣ ਡਏ ਜੀ?
ਇਹਨੂੰ ਬਾਰਾਂ ਤੇਰਾਂ ਦਿਨ ਹੀ ਹੋ ਗਏ ਹੋਣੇ ਇਹਨੂੰ।
ਠੀਕ ਹੈ ਜੀ। ਲਓ ਵੀ ਬਾਰਾਂ ਤੇਰਾਂ ਬਾਰਾਂ ਤੇਰਾਂ ਕੁ ਦਿਨ ਦਾ ਸਮਾਂ ਮੰਨ ਕੇ ਕੋਈ ਵੀਰ ਸੌਦਾ ਕਰ ਲਵੇ। ਮਗਰ ਬੱਚਾ ਜਾਂ ਮੇਲ ਕਾਫ ਆ, ਤੇ ਪਹਿਲਾ ਸੂਆ ਪਲੂਣ ਇਹ ਵੈੜ ਸੂਈ ਆ। ਕਿੰਨੇ ਕੁ ਦੁੱਧ ਚੱਲਣ ਡਈ ਹੈ ਜੀ?
ਇਹ ਸੰਧੂ ਸਾਹਿਬ ਇਸ ਟਾਈਮ ਪੰਦਰਾਂ ਕਿਲੋ ਤੇ।
ਪੰਦਰਾਂ ਕਿਲੋ।
ਹਾਂਜੀ,
ਠੀਕ ਆ ਵੀਰੇ, ਐਨੂੰ ਮਾੜਾ ਹਿਲਾ ਕੇ ਦਿਖਾ ਦਈਏ ਦੋਸਤੋ। ਕੱਦ ਹਾਈਟ ਦੀ ਗੱਲ ਕਰ ਲੈਂਦੇ ਆ, ਬਹੁਤੇ ਵੀਰਾਂ ਨੂੰ ਹੁੰਦਾ ਵੀ ਯਾਰ ਕੱਦ ਹਾਈਟ ਮੀਡੀਅਮ ਤੋਂ ਪਲੱਸ ਹਾਈਟ ਆ।
ਬਹੁਤ ਸੰਧੂ ਸਾਹਿਬ ਸਫਾਈ ਵਾਲੀ ਵੱਛੀ, ਠੰਡੀ ਧੀਰੀ ਹੈ।
ਆਹ ਵੇਖੋ,
ਆਹ ਤੁਹਾਨੂੰ ਪਤਾ ਐਚ ਐਫ ਦੇ ਆਮ ਹੀ ਆ ਜਾਂਦੇ ਆ ਮੌਕੇ ਤੇ।
ਆ ਫੋਟੋ ਬੱਚੇ ਬੁੱਚੇ ਜੇ ਲੱਗੇ ਲੋਕ।
ਬਾਕੀ ਥਣ ਪਰਲੇ ਬੰਨੇ ਦੇ ਵੇਖੋ ਕਿੱਡਾ ਟੌਪ ਦਾ ਲੱਗਾ, ਮੁੱਠੀ ਦਾ ਚਵਾਈ ਵਾਲਾ ਥਣ, ਲੱਤ ਨਹੀਂ ਚੁੱਕਦੀ।
ਹਾਂ ਹਾਂ
ਇੱਧਰ ਦੇਖੋ ਥਣ ਕਿਹੜਾ ਲੱਗਾ, ਥਣ ਚਵਾਈ ਵਾਲਾ, ਬਾਕੀ ਵੱਛੀ ਸਾਫ ਸਾਰੀ ਜਿੰਨੀ, ਲੱਤ ਛੱਡ ਕੋਈ ਚੁੱਕਦੀ ਨਹੀਂ ਜਿੱਥੇ ਘੱਟ ਤੇ।
ਹਾਂ, ਬਿਲਕੁਲ ਜੀ। ਲਓ ਵੀ ਹੈ ਦੋਸਤੋ, ਠੰਡੀ ਧੀਰੀ ਆ, ਪੂਰੀ ਸੀਲ ਸਲਾਗਾ, ਠੀਕ ਆ ਜੀ।
ਹਾਂ, ਲੱਤ ਨਹੀਂ ਚੁੱਕਦੀ ਸੰਧੂ ਸਾਹਿਬ, ਭਾਵੇਂ ਏਦਾਂ ਬੈਠੇ ਰਹੋ ਥੱਲੇ ਤੇ।
ਹਾਂ, ਲੈ ਇਸ ਵਕਤ ਪੰਦਰਾਂ ਕਿਲੋ।
ਪੰਦਰਾਂ ਕਿਲੋ ਸੰਧੂ ਸਾਹਿਬ, ਚੌਦਾਂ ਪੰਦਰਾਂ ਆਪਣੇ ਇੱਥੇ ਦੋ ਟਾਈਮ ਆਪਣਾ ਇਹ ਵੀਡੀਓ ਪਾਉਂਦੇ, ਆਪਣਾ ਕੋਈ ਲਾਮਾ ਆਇਆ ਹੋਵੇ ਤਾਂ ਤੁਸੀਂ ਦੱਸ ਸਕਦੇ ਜੋ ਹੈਗਾ।
ਆ ਨਹੀਂ ਨਹੀਂ ਕੋਈ ਗੱਲ ਹੀ ਨਹੀਂ ਇਹੋ ਜਿਹੀ।
ਆਪਾਂ ਨੇ ਦੋ ਟਾਈਮ ਚੋਲੇ ਤੇ ਬਾਅਦ ਚ ਨਹੀਂ ਆਪਣੀ ਗਰੰਟੀ, ਬਾਅਦ ਵਿੱਚ ਅਗਲੇ ਦੀ ਜ਼ਿੰਮੇਵਾਰੀ ਬਸ।
ਬਸ ਜੀ ਬਸ, ਨਹੀਂ ਬਾਅਦ ਵਿੱਚ ਤਾਂ ਕੋਈ ਗਰੰਟੀ ਨਹੀਂ ਜੀ। ਬਿਲਕੁਲ ਜੀ। ਲਓ ਦੋਸਤੋ ਤਸੱਲੀ ਉਹ ਪਹਿਲਾਂ ਮੇਰਾ ਵੀਰ ਕਰੋ, ਠੀਕ ਆ।
ਜਿਹੜੀ ਗੱਲ ਸੱਚੀ ਆ ਤਸੱਲੀ ਕਰ ਲਓ। ਵੀਡੀਓ ਕਾਲ ਤੇ ਬੇਸ਼ੱਕ ਦੁੱਧ ਮਿਲ ਲਓ, ਬੇਸ਼ੱਕ ਜੇ ਆਪਣੀ ਗਰੰਟੀ ਤੇ ਚੌਦਾਂ ਕਿਲੋ ਦੁੱਧ ਖਰਾ ਹੋਊਗਾ, ਦੁੱਧ ਦੇ ਪੰਦਰਾਂ ਸੋਲਾਂ ਵੀ ਹੋ ਜੇ।
ਸੋ ਪੰਦਰਾਂ ਕਿਲੋ ਦੁੱਧ। ਹਾਂਜੀ ਹਾਂਜੀ
ਆਪਣੇ ਤੋਂ ਪਰਸੋਂ ਕੱਲ ਆਈ ਵਛੀ, ਪਰਸੋਂ ਰਾਤ ਆਈ ਲਾ ਲਓ ਕੱਲ, ਤੇ ਦੁੱਧ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਘਰੇਲੂ ਘਰ ਚ ਆਈ ਆ ਸੋਲਾਂ ਸਤਾਰਾਂ ਕਿਲੋ ਚਵਾ ਦੂ ਸ਼ਾਮ ਦੇ ਸਿਰ ਨਾਲ।
ਆ ਠੀਕ ਹੈ ਜੀ। ਲੈ ਹਣੀ ਵੀਰੇ ਖੋਲ ਦੇ ਇਹਨੂੰ ਮਾੜਾ ਜਿਹਾ ਦਿਖਾ ਦਈਏ। ਲਓ ਵੀ ਪਹਿਲਾ ਸੂਆ ਪਲੂਣ ਵੱਛੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਸੋ ਪੰਦਰਾਂ ਕਿਲੋ ਹੁਣ ਸਟਾਰਟਿੰਗ ਆ, ਕੋਈ ਬਾਰਾਂ ਤੇਰਾਂ ਤੇਰਾਂ ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਤੇ ਮਗਰ ਇਹਦੇ ਵੱਛਾ ਮੇਲ ਕਾਫ ਆ, ਬਾਹਰ ਕੱਢ ਕੇ ਲੰਮਾ ਤੋਰ ਦੇ।
ਐਨੂੰ ਕੱਢਦੀ ਸੰਧੂ ਸਾਹਿਬ। ਬਾਕੀ ਬਰੀਡ ਬੜੀ ਸੰਧੂ ਸਾਹਿਬ, ਮੂੰਹ ਵੇਖੋ ਕਿਹੜਾ ਲੱਗਾ ਵਛੀ ਨੂੰ।
ਲਓ ਜੀ। ਬਾਕੀ ਸੀਲ ਸਲੱਗ ਬਹੁਤ ਆ, ਕੋਈ ਚਲੋ ਰੱਸੀ ਰੁੱਸੀ ਪਾਉਣ ਦੀ ਤਾਂ ਗੱਲ ਹੀ ਕੋਈ ਨੀ ਗੀ।
ਸੰਧੂ ਸਾਹਿਬ ਇੱਥੇ ਡਾਕੇ ਬਹਿ ਜਾਓ ਥੱਲੇ ਭਾਵੇਂ ਏਦਾਂ ਹੀ, ਉਹੋ ਜਿਹੀ ਗੱਲ ਨਹੀਂ ਸੰਧੂ ਸਾਹਿਬ, ਆਪਾਂ ਪਹੂ ਨਹੀਂ ਉਹੋ ਜਿਹਾ ਲਈਦਾ ਉਹ।
ਆਹ ਲੈ ਵੀ ਇਹਦੇ ਕਰਮਾਂ ਵਾਲੀ ਦਾ ਆ ਸ਼ੋਕਰ ਜੀ ਨੀ ਗੀ, ਹੈ ਠੰਡੀ ਆ।
ਹਾਂਜੀ, ਆਪਾਂ ਲੈਣਾ ਚੰਗਾ ਸਾਫ ਸੁਥਰਾ ਵਾ।
ਹਾਂ ਠੀਕ ਹੈ ਵੀਰੇ, ਠੀਕ ਹੈ, ਚੰਗੀ ਆ। ਬਾਕੀ ਛੇਕ ਦੇ ਜਿਹੜੇ ਮਤਲਬ ਕਿ ਚੱਕਣੇ ਛਟਾਰ ਕੀਤੇ ਆ।
ਚੱਕਲੇ ਚੱਕਲੇ ਸੰਧੂ ਸਾਹਿਬ ਥੋੜੇ ਥੋੜੇ ਨੀਵੇਂ ਆ।
ਠੀਕ ਹੈ ਬਈ।
ਹਾਂਜੀ,
ਲਓ ਜੀ ਵੱਛੀ ਚੰਗੀ ਆ ਕਿਸਾਨ ਵੀਰੋ, ਠੀਕ ਹੈ ਜੀ। ਸੋ ਪੰਦਰਾਂ ਕਿਲੋ ਨੈਟ ਤੋਂ ਤੇ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਬਾਕੀ ਕੋਈ ਵੀ ਸੱਜਣ ਆਪਣਾ ਆਉਂਦਾ, ਠੀਕ ਹੈ ਜੀ, ਇੱਥੇ ਆਣ ਕੇ ਦੋ ਟਾਈਮ ਚੋਕੇ ਤੁਸੀਂ ਤਸੱਲੀ ਕਰ ਲਿਓ।
ਬਸ ਸੰਧੂ ਸਾਹਿਬ ਆਪਦੀ ਤਸੱਲੀ ਕਰੇ।
ਥਾਣ ਥੁਣ ਪੂਰਾ ਹੱਥੀ ਮੁੱਠੀ ਵਾਲਾ।
ਬਹੁਤ ਸੋਹਣਾ ਥਣ ਲੱਗਾ ਸੰਧੂ ਸਾਹਿਬ, ਜੇ ਕਹੋ ਬੱਚਾ ਲਾ ਕੇ ਧਾਰਾ ਮਾਰ ਦਿੰਦੇ ਆ, ਮੋਗੇ ਵਾਂਗੂ ਵਰਦੀ।
ਬਸ ਠੀਕ ਹੈ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਤਸੱਲੀ ਵਾਲੀ ਸ਼ਾਇਦ ਆਪਣੀ।
ਹਾਂਜੀ, ਬਾਕੀ ਫੇਸ ਵੇਖੋ ਵੱਛੀ ਦਾ ਸੰਧੂ ਸਾਹਿਬ, ਛੋਟਾ ਮੂੰਹ ਲੱਗਾ, ਨਿੱਕਾ ਨਿੱਕਾ ਕੰਨ, ਪੂਰੀ ਬਰੀਡ ਚ ਅੱਛੀ ਆ।
ਠੀਕ ਆ ਜੀ।
ਹਾਂਜੀ
ਤੇ ਕੀ ਹਨੀ ਦੀ ਕੀ ਡਿਮਾਂਡ ਕਰਦਾ ਵੀਰ, ਦੇਣੀ ਕਿੰਨੇ ਦੀ
ਸੰਧੂ ਸਾਹਿਬ, ਉਦਾਂ ਤੇ ਭਾਵੇਂ ਮੰਗੀ ਜਾਈਏ ਪੈਂਹਠ ਸੱਤਰ ਮੰਗੀ ਜਾਈਏ, ਸੱਠ ਦੀ ਦੇ ਦਈਏ।
ਆ? ਸੱਠ ਦੀ। ਜੈ ਜੈ ਜੀ ਗੱਲ ਕਰਕੇ ਦੇ ਦਈਏ।
ਪਚਵੰਜਾ ਹਜ਼ਾਰ ਦੀ ਸੰਧੂ ਸਾਹਿਬ ਵੱਛੀ ਜੇ, ਉਹ ਚੋਂ ਮਾਨਤਾ ਨਹੀਂ ਹੋਣਾ ਇਹ।
ਆ ਪਚਵੰਜਾ ਚੋਂ।
ਹਾਂਜੀ, ਬਾਕੀ ਇਹ ਜੀ ਵੱਛੀ ਪੈਂਹਠ ਦੀ ਵੇਚ ਦਿੱਤੀ ਹੈ, ਸੱਠ ਦੀ।
ਠੀਕ ਆ ਜੀ, ਠੀਕ ਆ। ਲਓ ਵੀ ਪਚਵੰਜਾ ਹਜ਼ਾਰ ਰੁਪਏ ਬੈਠ ਮਿਲ ਜੂਗੀ ਤੁਹਾਨੂੰ।
ਬਾਕੀ ਆਪਾਂ ਵੀਡੀਓ ਕਰਕੇ ਮਾਨਤਾਨ ਕਰੀਦਾ ਪੂਰਾ।
ਸੋ ਪਹਿਲਾ ਸੂਆ ਵੱਛੀ ਆ, ਬਾਕੀ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਆ।
ਠੰਡੀ ਧੀਰੀ ਵੱਛੀ ਹੈ, ਜਿੱਦਾਂ ਮਰਜ਼ੀ ਬਹਿ ਜਾਓ।
ਹੈ ਸੀਲ ਸਲਾਗਾ ਕਰਮ ਵਾਲੀ, ਇਹਨੂੰ ਹਿਲਾ ਕੇ ਦਿਖਾ ਦਈਏ ਮਾੜਾ ਜਿਹਾ।
ਹਾਂਜੀ,
ਆ ਲਓ ਵੀ, ਹਾਂ ਲਓ ਜੀ, ਠੀਕ ਆ ਜੀ।
ਕੋਈ ਸੰਧੂ ਸਾਹਿਬ ਬੱਚੇ ਦੀ ਲੋੜ ਨਹੀਂ, ਇਦਾਂ ਬਹਿ ਜਾਓ ਥੱਲੇ ਭਾਵੇਂ, ਲੱਤ ਨਹੀਂ ਚੁੱਕਦੀ।
ਆਹ ਕਰੋ ਚੈੱਕ ਜੀ। ਲਓ ਵੀ
ਆਹ ਵੇਖੋ
ਠੀਕ ਆ ਜੀ।
ਮੋਗੇ ਵਾਂਗੂ ਆਉਂਦੀ ਸੰਧੂ ਸਾਹਿਬ, ਆਹ ਵੇਖੋ
ਲਓ ਵੀ ਇਹ ਮਗਰਲੇ ਥਣ ਕਰੋ ਚੈੱਕ।
ਠੀਕ ਹੈ ਜੀ,
ਜੋ ਬੱਚਾ ਲਾਤਾ ਜਿਹੜਾ ਸੰਧੂ ਸਾਹਿਬ ਥਣ ਕਰ ਜਾਂਦੀ ਪੂਰਾ ਬਣਾ ਜਾਂਦੀ ਹੈ।
ਬਿਲਕੁਲ ਜੀ। ਲਓ ਵੀ ਚੰਗੀ ਵੱਛੀ ਹੈ, ਠੀਕ ਹੈ ਜੀ, ਤੇ ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ, ਰੇਟ ਪੜਤਾ ਬੜਾ ਜਾਇਜ਼ ਹੈ।
ਹਾਂਜੀ ਸੰਧੂ ਸਾਹਿਬ, ਇਹ ਮੁੱਲ ਚ ਵੱਛੀ ਨਹੀਂ ਹੈਗੀ ਜੇ, ਜਿੱਦਾਂ ਦੀ ਇਹਦੀ ਬਰੀਡ ਤੇ ਜਾਤ ਆ, ਥਣ ਲੇਵਾ ਲੱਗਾ ਵਾ ਵਿੱਚ ਇਹਨੂੰ ਸੱਠ ਵਾਰ ਦੀ ਵੇਚ ਲਈ ਦੀ ਵੱਛੀ।
ਠੀਕ ਹੈ ਜੀ। ਅੱਛਾ, ਇੱਧਰ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ,
ਇਹ ਸੰਧੂ ਸਾਹਿਬ ਅੱਜ ਹੀ ਆਈ ਹੈ ਵੱਡੀ ਵੈੜ,
ਠੀਕ ਹੈ ਜੀ, ਵੈੜ ਵੱਡੀ ਅੱਜ ਹੀ ਆਈ ਆ, ਲਿਬੜੀ ਤੇ ਤਾਂ ਹੀ ਜ਼ਿਆਦੀ ਪਈ ਹੈ।
ਅੱਜ ਹੀ ਆਈ ਹੈ ਵੱਡੀ ਵੈੜ, ਬਹੁਤ ਜ਼ਿਆਦਾ ਲਿਬੜੀ, ਪਰ ਸੰਧੂ ਸਾਹਿਬ ਚਵਾਈ ਬਹੁਤ ਖਰੀ ਲੱਗੀ ਹੈ।
ਆ ਗੱਲ ਵੀ ਚੋਣ ਦੀ ਚੰਗੀ, ਚਲੋ ਆ ਤੇ ਥੱਲਿਓਂ ਸਫਾਈ ਆ, ਉੱਪਰੋਂ ਉੱਪਰੋਂ ਜੋ ਸਫਾਈ ਹੋਈ ਜਾਊਗੀ, ਇਹ ਥੱਲਿਓਂ ਸਫਾਈ ਆ ਪੂਰੀ।
ਚੋਣ ਦੀ ਚੰਗੀ ਠੰਡੀ ਸੀਲ ਆ, ਲੱਤ ਛੱਡ ਵਾਲੀ ਨਹੀਂ ਹੈ, ਘਰ ਵਾਲੇ ਬੰਦੇ ਲਈ ਸਹੀ ਹੈ। ਹਾਂਜੀ, ਨਵਾਈ ਧਵਾਈ ਹੁੰਦੀ ਸੰਧੂ ਸਾਹਿਬ ਫੱਬਣੀ ਉਹ, ਪਰ ਉਹ ਹੈ ਸਾਫ, ਥਣ ਦੇ ਦੀ ਸਾਫ ਆ।
ਆਹਾ, ਤੇ ਕਿੰਨਾ ਕੁ ਦੁੱਧ ਇਹਦੇ ਥੱਲੇ ਇਸ ਵਕਤ?
ਐ ਟਾਈਮ ਸੰਧੂ ਸਾਹਿਬ ਦਸ ਹੋ ਜੇ, ਨੌ ਕਿਲੋ ਦੀ ਆਪਣੀ ਗਰੰਟੀ ਵੀਰ ਕੋਈ ਇਦਾਂ ਮੰਗਾਉਂਦਾ।
ਠੀਕ ਆ, ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਸੂਈ ਸੰਧੂ ਸਾਹਿਬ ਵੀਹ ਤੋਂ ਬਾਈ ਦਿਨ ਹੋ ਗਏ, ਬਾਕੀ ਦੀ ਸਾਂਭ ਵੇਖ ਲਈ ਆਪਣੇ ਤੋਂ ਕੀਤਾ ਵਾਧੀ ਨਾ।
ਉਹ ਰੁੱਖੀ ਹੈ ਥੋੜੀ ਜਿਹੀ ਤੇ ਸਾਂਭ ਸੰਭਾਲ ਵਾਲੇ ਪਾਸਿਓਂ।
ਹਾਂ, ਰੁੱਖੀ ਥੋੜੀ
ਮਗਰ ਇਹਦੇ ਬੱਚਾ ਬੱਚੀ ਹੈ।
ਵਸ਼ੀ ਵਸ਼ੀ ਉਹ ਪਰਲੇ ਬੰਨੇ ਵੱਡੀ
ਲਓ ਵੀ ਅੱਜ ਦੋਸਤੋ ਵੀਹਾਂ ਦੀ ਕੋਈ ਬਾਈਆਂ ਦੀ ਮੰਨ ਕੇ ਤੁਸੀਂ ਸੌਦਾ ਕਰ ਲਿਓ। ਆਹ ਬੱਚੀ ਹੈ ਮਗਰ ਦੇ, ਆਹ ਦੇਖੋ। ਠੀਕ ਹੈ, ਲੈ ਵੀ ਯਾਨੀ ਕੁਆ ਕੱਢ ਲੈ ਵੀਰ ਬਾਹਰ, ਇਹਨੂੰ ਮਾੜਾ ਤੋੜ ਕੇ ਦਿਖਾ ਦੇ। ਠੀਕ ਹੈ ਜੀ, ਉੱਪਰੋਂ ਦੋਸਤੋ ਥੋੜੀ ਜਿਹੀ ਰੁੱਖੀ ਹੈ, ਠੀਕ ਹੈ ਜੀ, ਨਾਰਮਲ ਕਈ ਨਾ ਸੇਵਾ ਸੰਭਾਲ ਵਾਲੇ ਘਰੋਂ ਪਸ਼ੂ ਆਉਂਦੇ ਆ। ਤੇ ਤੀਜਾ ਕਸੂਆ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲਵੇ, ਤੀਜਾ ਕਸੂਆ ਦਸ ਕਿਲੋ ਧਾਰਾਂ ਦੇ ਥੱਲੇ ਹਾਜ਼ਰ ਹੈ।
ਲੰਘ ਦੋ ਗਾਂ, ਲੰਘ ਦੋ, ਲੰਘ ਦੋ ਗਾਂ, ਲੰਘ ਦੋ।
ਚਵਾਈ ਚੁਈ ਚੰਗੀ ਚਾਰੇ ਤਰ੍ਹਾਂ ਦੀ।
ਹਾਂਜੀ ਹਾਂਜੀ
ਲਓ ਵੀ ਠੀਕ ਹੈ ਜੀ, ਮਗਰ ਵੱਛੀ ਹੈ, ਦਸ ਕਿਲੋ ਨੈਟ ਕੇ ਨੌ ਕਿਲੋ ਆਨਲਾਈਨ ਕੋਈ ਸੌਦਾ ਕਰਦਾ ਤੇ ਨੌ ਕਿਲੋ ਆਨਲਾਈਨ।
ਹਾਂਜੀ, ਨੌ ਕਿਲੋ, ਨੌ ਕਿਲੋ ਸੰਧੂ ਸਾਹਿਬ, ਗਲਤ ਗੱਲ ਨਹੀਂ ਕਰਨੀ।
ਠੀਕ ਆ, ਤੇ ਇਹਦਾ ਹਨੀ ਕੀ ਮੁੱਲ ਕੀ ਰਹੂਗਾ ਜੀ?
ਇਹਦਾ ਸੰਧੂ ਸਾਹਿਬ ਮੁੱਲ ਭਾਵੇਂ ਕਰੀਏ ਪੈਂਤੀ ਭਾਵੇਂ ਤੀਹ, ਅਠਾਈ ਹਜ਼ਾਰ ਜਾਂ ਛੋਟ ਹੋਣੀ ਹੈ।
ਅਠਾਈ ਹਜ਼ਾਰ ਚੋਂ।
ਹਾਂ, ਥਣ ਦੇ ਵੀ ਸਾਫ, ਚਵਾਈ ਦੀ ਸਾਫ ਆ।
ਠੀਕ ਹੈ ਜੀ, ਲਓ ਵੀ ਅਠਾਈ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਹੀ ਹੋਊਗੀ, ਤੀਹ ਹਜ਼ਾਰ ਬੱਤੀ ਹਜ਼ਾਰ ਜੋ ਮਰਜ਼ੀ ਮੁੱਲ ਕਰਾ ਲਓ।
ਹਾਂਜੀ, ਬਾਕੀ ਸੰਧੂ ਸਾਹਿਬ ਇੰਨੇ ਦਾ ਆਉਂਦਾ ਵੀ ਕੋਈ ਨਹੀਂ ਆ, ਆਉਂਦਾ ਵੀ ਇੰਨੇ ਦਾ ਕੋਈ ਨਹੀਂ, ਜਿੱਦਾਂ ਦੀ ਸਫਾਈ ਲੱਗੀ ਇਹਨੂੰ ਘਰ ਚੋਣ ਵਾਲੇ ਨੂੰ ਚੰਗੀ ਦਸ ਬਾਰਾਂ ਕਿਲੋ ਆਰਾਮ ਨਾਲ ਕੱਢੀ ਜਾਂਦੀ।
ਠੀਕ ਆ, ਆਹ ਨਹੀਂ ਬਾਕੀ ਥੱਲੇ ਥਣ ਥੁਣ ਇੱਕੋ ਜਿਹਾ, ਹੱਥੀ ਮੁੱਠੀ ਵਾਲਾ।
ਇੱਕੋ ਜਿਹੇ ਇੱਕੋ ਜਿਹੇ ਸੰਧੂ ਸਾਹਿਬ।
ਲਓ ਵੀ ਕਰੋ ਚੈੱਕ। ਠੀਕ ਹੈ ਜੀ, ਹਾਂ
ਇਧਰਲੀ ਸਾਈਡ ਤੇ ਦੇਖੋ ਸੰਧੂ ਸਾਹਿਬ ਥਣ ਕਿਹੜਾ ਲੱਗਾ, ਡਰਦੀ ਆ ਆਪਣੇ ਥਾਂ, ਇਹ ਕੰਬਦੀ ਆ, ਪਤਾ ਨੀ ਕੀ ਕਰਨ ਲੱਗੇ, ਬਗਾਨੇ ਦਾ ਪਸ਼ੂ ਕਰਦਾ।
ਬਿਲਕੁਲ ਜੀ, ਆਹ ਡਰਦਾ ਹੀ ਹੈ ਵੀਰ। ਲਓ ਵੀ ਅੱਜ ਹੀ ਦੋਸਤੋ ਵੈੜ ਆਈ ਸੀਗੀ ਤੇ ਅੱਜ ਤੁਹਾਨੂੰ ਜਿਹੜੀ ਅਠਾਈ ਹਜ਼ਾਰ ਦੀ ਮਿਲ ਜੂਗੀ ਐਂਡ ਤੋਂ ਐਂਡ।
ਹਾਂਜੀ
ਠੀਕ ਹੈ ਜੀ, ਬੱਤੀ ਹਜ਼ਾਰ ਚੌਂਤੀ ਹਜ਼ਾਰ ਕੁਝ ਵੀ ਮੁੱਲ ਕਰਾ ਲਓ।
ਹਾਂਜੀ,
ਠੀਕ ਆ, ਮਗਰ ਵੱਛੀ ਹੈ ਕਰਮ ਵਾਲੀ ਦੇ, ਬਹੁਤ ਖੂਬਸੂਰਤ ਚੰਗੀ ਵੱਛੀ ਹੈ ਮਗਰ।
ਬਸ ਉਹ ਉਹ ਗਾੜੀ ਵੱਜੀ ਸੰਧੂ। ਹਾਂਜੀ,
ਠੀਕ ਹੈ ਜੀ, ਆਹ ਦੇਖੋ, ਆਹ ਜਿਹੜੀ ਬਿਲਕੁਲ ਬਲੈਕ ਦੇ ਵਿੱਚ ਇਹ ਵੱਛੀ ਹੈ ਜੀ।
ਆ ਜੀ ਸੰਧੂ ਸਾਹਿਬ,
ਠੀਕ ਆ। ਇਸ ਤੋਂ ਬਾਅਦ ਹਨੀ ਇੱਕ ਆਪਣੇ ਕੋਲ ਵੀਰੇ ਆ ਜਿਹੜੀ ਵੱਛੀ ਤੁਸੀਂ ਸੇਲ ਕਰਦੇ ਜੇ।
ਇਹ ਵੱਛੀ ਸੰਧੂ ਸਾਹਿਬ ਆਪਣੀ ਘਰ ਦੀ ਦੋ ਮਹੀਨੇ ਦੇ ਉੱਪਰ ਚੱਲਣ ਦੀ ਹੁਣ, ਤੇ ਇਹ ਮੁੱਲ ਭਾਵੇਂ ਪੰਦਰਾਂ ਕਰੀਏ, ਆਪਾਂ ਦਸ ਹਜ਼ਾਰ ਦੀ ਦੇਣੀ ਆ।
ਆ
ਜੇ ਕਿਸੇ ਨੂੰ ਪਸੰਦ ਹੋਵੇ ਵੀਰ ਫੋਨ ਲਾ ਲੇ।
ਦਸ ਹਜ਼ਾਰ ਦੀ ਵੱਛੀ ਆ।
ਹਾਂਜੀ, ਆਪਾਂ ਨੂੰ ਪਤਾ ਵੱਛੀ ਜਾਤ ਪਾਤ ਵਾਲੀ ਆ ਤੇ ਬਹੁਤ ਵੱਡੀ ਗਾਂ ਦੀ ਆ ਤੇ ਬੰਨ ਵਾਲੀ ਗਾਂ ਵੀ ਚੰਗੇ ਵੈੜ ਬਣੂਗੀ ਸਾਂਭ ਸੰਭਾਲ ਨਾਲ।
ਹਾਂ ਹਾਂ ਠੀਕ ਆ ਜੀ, ਠੀਕ ਆ। ਮਾੜਾ ਵਿਖਾ ਦਈਏ ਥਣ ਜੀ ਇੱਥੋਂ।
ਹਾਂਜੀ, ਥਣ ਲੇਖ ਦੀ ਸਾਫ ਸੰਧੂ ਸਾਹਿਬ, ਇੱਧਰ ਝੋਲੀ ਵੇਖੋ ਥੱਲੇ, ਥਣ ਥੁਣ ਵੀ ਸੋਹਣਾ ਬਣਾਊਗੀ।
ਹਾਂ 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 ਚਾਰ ਹੀ ਹੈ ਨਾ, ਫੋਰ ਬੱਚਾ ਨਹੀਂ ਕੋਈ।
ਚਾਰੇ ਚਾਰੇ ਕੋਈ ਬੱਚਾ ਨਹੀਂ ਲੱਗਾ ਨਾਲ।
ਲਓ ਵੀ ਦੋਸਤੋ, ਵੱਛੀ ਵੀ ਸੇਲ ਆ ਤੇ ਇਹਦਾ ਰੇਟ ਵੀ ਤੁਹਾਨੂੰ ਦੱਸ ਦਿੱਤਾ।
ਹਾਂ,
ਕਿਸੇ ਭਰਾ ਨੂੰ ਚੱਲਦੀ ਆ, ਪਸੰਦ ਆਊਗੀ ਤੇ ਤੁਸੀਂ ਵੱਛੀ ਖਰੀਦਦਾਰੀ ਕਰ ਲਿਓ।
ਸ਼ੌਂਕੀਆ ਤੌਰ ਤੇ ਕੋਈ ਵੀਰ ਨੂੰ ਕਿਸੇ ਨੂੰ ਪਸੰਦ ਆਵੇ।
ਹਾਂ, ਚੰਗੀ ਆ ਵੱਛੀ ਸਾਰੀ। ਲਓ ਵੀ ਇਹ ਅੱਜ ਦੋ ਹੀ ਵੱਡੀਆਂ ਵਹਿੜਾਂ ਸੀਗੀਆਂ ਇਸ ਮੌਕੇ ਤੇ, ਠੀਕ ਆ ਜੀ, ਜਿਹੜੀਆਂ ਇਸ ਵਕਤ ਦੁੱਧ ਤੇ ਚੱਲਣ ਡਈਆਂ ਨੇ, ਸੂਏ ਸੂਏ ਪਸ਼ੂ ਆ। ਤੇ ਦੋ ਵਹਿੜਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਤੇ ਹਨੀ ਇੱਕ ਨੰਬਰ ਬੋਲ ਦੇ ਜਰਾ।
ਸਤੱਤਰ ਜ਼ੀਰੋ ਅਠੱਤਰ ਪੰਜ ਸੌ ਬਤਾਲੀ।
ਠੀਕ ਹੈ ਵੀਰੇ, ਠੀਕ ਆ।
ਹਾਂਜੀ।
ਲਓ ਵੀ ਇਹ ਨੰਬਰ ਆ ਦੋਸਤੋ ਸਕਰੀਨ ਤੇ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।